ਗੁੱਡ ਆ ਗੁੱਡ ਗੁੱਡ।
ਅਨਾਉਂਸਮੈਂਟ ਕਿਉਂ ਕੀਤੀ ਫਿਰ? ਪਿੰਡ ਕਿਉਂ? ਫਿਰ ਇਹਦਾ ਮਤਲਬ ਪਿੰਡ ਨੂੰ ਝੂਠਾ ਪਾਉਂਦੇ ਤੁਸੀਂ ਤੇ ਪਿੰਡ ਨੂੰ ਝੂਠਾ ਪਾ।
ਉਹਨੂੰ ਆਇਆ, ਮੈਂ ਪੁੱਛਿਆ ਉਹਨੂੰ।
ਨਾ ਇਹਨਾਂ ਦਾ ਕਸੂਰ, ਨਾ ਇਹਨਾਂ ਦਾ ਕਸੂਰ, ਠੀਕ? ਜਿਹਨੇ ਕੀਤਾ ਉਹਨੂੰ ਸੱਦੋ ਵੀ ਬੀਬਾ ਜੀ ਤੁਸੀਂ ਕਿਉਂ ਕੀਤਾ?
ਬੀਬਾ ਜੀ, ਮੈਂ ਜੋ ਕੀਤਾ ਵੀ ਕੁਝ ਨਹੀਂ ਕੀਤਾ। ਸਰਪੰਚ ਸਾਹਿਬ ਕਹਿੰਦੇ ਕਿ ਸਾਡੀ ਕੋਈ ਬੇਅਦਬੀ ਨਹੀਂ ਹੋਈ, ਉਹ ਸਫਾਈ ਕਰਦੀ ਆ।
ਨਹੀਂ ਨਹੀਂ, ਬੇਅਦਬੀ ਦੀ ਨਹੀਂ ਗੱਲ ਕੀਤੀ।
ਮੈਂ ਤੁਹਾਡੇ ਕਹਿ ਕੇ ਲੜਾਈ ਨਹੀਂ ਹੋਣੀ ਸਰ, ਮੈਂ ਸਾਰੀ ਮੁਕਾਉਣੀ ਆ।
ਹਾਂ।
ਉਹ ਤਾਂ ਜੱਜ ਘਰ ਆ।
ਤੁਹਾਡੇ ਪਿੰਡ ਦੇ ਧੜੇਬੰਦੀ ਮੈਂ ਮੁਕਾਉਣਾ ਚਾਹੁੰਦਾ, ਮੇਰਾ ਕੰਮ ਹੈ ਧੜੇਬੰਦੀ ਮੁਕਾਉਣਾ।
Phagwara ਦੇ ਨਾਲ ਲੱਗਦੇ ਪਿੰਡ ਰਾਮਗੜ੍ਹ ਦੇ ਵਿੱਚ ਇੱਕ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਬੇਅਦਬੀ ਨੂੰ ਲੈ ਕੇ ਅਨਾਉਂਸਮੈਂਟ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਥਾਣਾ ਰਾਵਲਪਿੰਡੀ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਦੇ ਵਿੱਚ ਜੁਟ ਜਾਂਦੀ ਹੈ। ਜਾਂਚ ਤੋਂ ਬਾਅਦ ਪਤਾ ਲੱਗਿਆ ਹੈ ਕਿ ਇਸ ਪਿੰਡ ਦੇ ਵਿੱਚ ਕੋਈ ਵੀ ਬੇਅਦਬੀ ਨਹੀਂ ਹੋਈ ਹੈ। ਪਿੰਡ ਦੇ ਕੁਝ ਲੋਕ ਨੇ ਜੋ ਪਿੰਡ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਜਿੱਥੇ ਕਿ ਉੱਥੇ ਦੇ ਲੋਕਾਂ ਨੇ ਮੀਡੀਆ ਦੇ ਸਾਹਮਣੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਸਪੀਕਰ ਤੇ ਅਨਾਉਂਸਮੈਂਟ ਹੋਈ ਸੀ, ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਹੋਈ ਹੈ ਤੇ ਸਮਾਨ ਖਿਲਰਿਆ ਹੋਇਆ ਹੈ। ਜਦੋਂ ਪਿੰਡ ਰਾਮਗੜ੍ਹ ਦੇ ਸਰਪੰਚ ਪਲਵਿੰਦਰ ਸਿੰਘ ਤੇ ਪਿੰਡ ਵਾਸੀ ਇਕੱਠੇ ਹੋਏ ਤਾਂ ਵੇਖਿਆ ਕਿ ਇਕੱਲੀ ਔਰਤ ਆਈ ਸੀ, ਉਸਨੇ ਸਫਾਈ ਕੀਤੀ, ਅੱਧਾ ਸਮਾਨ ਟਿਕਾਇਆ ਤੇ ਅੱਧਾ ਸਮਾਨ ਖਿਲਰਿਆ ਹੀ ਛੱਡ ਕੇ ਚਲੀ ਗਈ ਹੈ, ਜਿਸ ਤੋਂ ਪਤਾ ਲੱਗਦਾ ਸੀ ਕਿ ਕਿਸ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਕੀਤੀ ਹੈ, ਪਰ ਇਸ ਦੀ ਕੋਈ ਵੀ ਰਿਕਾਰਡਿੰਗ ਸੀਸੀਟੀਵੀ ਕੈਮਰੇ ਦੇ ਵਿੱਚ ਨਹੀਂ ਹੋਈ ਹੈ। ਜਦ ਇਸ ਸੰਬੰਧੀ ਪੁਲਿਸ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨੂੰ ਸ਼ਿਕਾਇਤ ਕੀਤੀ ਗਈ ਤਾਂ ਉਹਨਾਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਹੈ ਤੇ ਮੀਡੀਆ ਦੇ ਕੈਮਰੇ ਅੱਗੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੱਸਿਆ ਕਿ ਕੋਈ ਵੀ ਬੇਅਦਬੀ ਨਹੀਂ ਹੋਈ ਹੈ।
ਨਾਮ ਕੀ ਤੁਹਾਡਾ?
ਮੇਰਾ ਜੋਬਨਪ੍ਰੀਤ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ ਗੁਰਦੁਆਰੇ ਗਏ ਸੀਗੇ?
ਮਾਮਲਾ ਕੀ ਜਿਹੜਾ ਅੱਜ ਗੁਰਦੁਆਰੇ ਗਏ?
ਕੁਛ ਨਹੀਂ, ਅੱਜ ਤੋਂ 1.5 2 ਸਾਲ ਪਹਿਲਾਂ ਮੈਂ ਉੱਥੇ ਗੁਰਦੁਆਰੇ ਦਾਲ ਚੜਾਉਣ ਗਈ ਸੀ, ਛੋਲਿਆਂ ਦੀ ਦਾਲ। ਸ਼ਾਮ ਦਾ ਰਾਤ ਦਾ ਟਾਈਮ ਸੀ। ਦਾਲ ਚੜਾਉਣ ਗਈ ਤੇ ਉਹ ਪਾਟੜੀ ਨੇ ਨਾ ਜਿੰਦਰਾ ਲਾਤਾ ਗੁਰਦੁਆਰੇ ਨੂੰ। ਜਿੰਦਰਾ ਲਾ ਕੇ ਤੇ ਡੰਡਾ ਲੈ ਕੇ ਗੁਰਦੁਆਰੇ ਦੇ ਅੱਗੇ ਖੜ ਗਈ, ਸੋਟੀ ਲੈ ਕੇ। ਇਹ ਵੀ ਨਾਲ ਸੀਗੀ, ਮੁੰਡਾ ਛੋਟਾ ਮੇਰਾ ਸਾਡਾ ਨਾਲ ਸੀ, ਨਿੱਕਾ ਹੋ ਗਿਆ ਉੱਥੇ ਪਿੰਡ ਆ ਹੈਂ, ਤੇ ਡੰਡਾ ਲੈ ਕੇ ਖੜ ਗਈ ਤੇ ਸਾਨੂੰ ਜਿੱਦਾਂ ਕੁੱਤੇ ਨੂੰ ਨਹੀਂ ਇੱਦਾਂ ਭਜਾਈਦਾ, ਇੱਦਾਂ ਡੰਡਾ ਲੈ ਕੇ ਮਗਰ, ਤੇ ਦਾਲ ਤੇ ਪੈਸੇ ਵਿੱਚ ਪਾਏ, ਉਹ ਚੱਕ ਕੇ ਬਾਹਰ ਮਾਰੇ ਪਲਾਟ ਦੇ ਵਿੱਚ, ਪਲਾਟ 'ਚ ਸੁੱਟ ਤੇ।
ਮੇਰੀ ਭੈਣ ਦਾ ਮੁੰਡਾ ਸੀ।
ਤੇ ਅਸੀਂ ਉਹਨੂੰ ਅਵਤਾਰ ਨੂੰ, ਸਰਪੰਚਣੀ ਨੂੰ, ਸਾਰਿਆਂ ਕੁਛ ਬੁਲਾਇਆ। ਕੋਈ ਕਹਿੰਦਾ ਇਹ ਮੰਗਲਵਾਰ ਨਹੀਂ ਚੜ੍ਹਦੀ, ਵੀਰਵਾਰ। ਮੈਂ ਵੀ ਮੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ। ਸਾਡੇ ਤੇ ਸ਼ੁਰੂ ਤੋਂ ਖੇਤਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਰੱਖੇ ਹੋਏ ਆ ਤੇ ਮਹਾਰਾਜ ਉਹੀ ਕਹਿੰਦੇ ਆ ਕਿ ਵੀ ਜੋ ਤੁਹਾਡੇ ਘਰ 'ਚ ਤਿਲ ਫੁੱਲ ਭੇਟਾ ਹੈਗੀ ਆ, ਲੈ ਆਇਆ ਕਰੋ। ਮਹਾਰਾਜ ਦੇ ਘਰ 'ਚ ਪ੍ਰਵਾਨ ਆ ਸਭ ਕੁਛ। ਦਾਲ ਪਾਣੀ ਸੰਗਰਾਂਦ ਵਾਲੇ ਦਿਨ ਬਣ ਕੇ ਚੜ੍ਹ ਜਾਂਦਾ ਵਾ, ਲੰਗਰ ਛਕ ਲੈਂਦੀ ਦੁਨੀਆ ਹੈ ਨੀ। ਬਸ ਮੈਂ ਇਹਨਾਂ ਨੇ ਬੇਇੱਜ਼ਤੀ ਕਰਤੀ, ਮੈਂ ਉਹ ਅਰਦਾਸ ਕਰਕੇ ਮਹਾਰਾਜ ਦੇ ਅੱਗੇ ਘਰੇ ਆ ਗਈ।
ਤੁਹਾਨੂੰ ਗੁਰੂ ਘਰ ਰੋਕਿਆ ਜਾਂਦਾ ਵਾ?
ਹਾਂ।
ਉਹ ਆਂਦੇ ਤੁਹਾਨੂੰ ਗੁਰੂ ਘਰ ਰੋਕਿਆ ਜਾਂਦਾ ਜਾਣ ਤੋਂ।
ਹਾਂ, ਰੋਕਿਆ ਜਾਂਦਾ। ਮੈਂ ਅਰਦਾਸ ਕਰਕੇ
ਕੌਣ ਰੋਕਦਾ ਵਾ?
ਉਹ ਆਂਦੇ ਕੌਣ ਰੋਕਦਾ?
ਆ ਗਈ। ਇਹੀ ਸਾਰੇ ਜਿੰਨੇ ਹੈਗੇ। ਫਿਰ ਮੈਂ ਆ ਗਈ, ਮੇਰੀ ਗੱਲ ਸੁਣ ਲਓ। ਮੈਂ ਕਿਹਾ ਮਹਾਰਾਜ ਜੀ ਮੈਂ ਨਹੀਂ ਆਉਂਦੀ, ਮੈਂ ਨਹੀਂ ਆਉਂਦੀ, ਇਹ ਹੀ ਇੱਥੇ ਤੁਹਾਡੇ ਘਰ ਆ ਕੇ ਮੱਥਾ ਟੇਕਣ, ਇਹ ਇਹਨਾਂ ਨੂੰ ਕਰੋ ਪਰਮਾਤਮਾ, ਮੈਂ ਇਹਨਾਂ ਨਾਲ ਮੱਥਾ ਨਹੀਂ ਲਾਉਣਾ, ਤੁਸੀਂ ਲਾਓ।
ਨਾਮ ਨਹੀਂ ਨਾ ਪਤਾ ਉਹਨਾਂ ਦਾ। ਉਹ ਆਂਦੇ ਮੰਮਾ ਕਿਉਂ ਰੋਕਦੇ ਤੇ ਕਾਹ ਤੋਂ ਰੋਕਦੇ?
ਰੱਬ, ਇਹ ਤਾਂ ਮੈਨੂੰ ਆਪ ਨਹੀਂ ਸਮਝ ਆਉਂਦੀ ਹੈਗੀ ਕਿ ਇਹਨਾਂ ਨੂੰ ਚਾਹੀਦਾ ਕੀ ਹੈ, ਕੀ ਚਾਹੁੰਦੇ ਆ ਇਹ।
ਜਿਹੜਾ ਜਿਹੜਾ ਅੱਜ ਗੁਰਦੁਆਰੇ ਵਿੱਚ ਹੋਇਆ, ਉਹ ਕੀ ਹੋਇਆ ਮਾਮਲਾ?
ਜਿਹੜਾ ਅੱਜ ਗੁਰਦੁਆਰੇ 'ਚ ਹੋਇਆ ਉਹ ਕੀ ਮਾਮਲਾ ਆ?
ਹਾਂ, ਫਿਰ ਅੱਜ ਕੀ ਹੋਇਆ ਕਿ ਜਦੋਂ ਆ ਹੁਣ ਬਾਬਾ ਬਦਲ ਗਿਆ, ਕਹਿੰਦੇ ਬਾਹਰੋਂ ਮੈਨੂੰ ਫੋਨ ਆਇਆ, ਮੈਨੂੰ ਬਾਹਰੋਂ ਕਹਿੰਦੇ ਕਿ ਵੀ ਆ ਜਿੰਨਾਂ ਦਾ ਘਰ ਆ ਇੱਥੇ ਆਪਣਾ, ਇਹ ਮੈਨੂੰ ਕਹਿੰਦੇ ਕਿ ਵੀ ਤੁਸੀਂ ਜੋਬਨ ਜਾਇਆ ਕਰ ਗੁਰਦੁਆਰੇ, ਗੁਰਦੁਆਰੇ ਜਾਇਆ ਕਰ, ਆਪਾਂ ਬਾਬਾ ਬਦਲ ਦਿੱਤਾ ਵਾ, ਹੁਣ ਉਹ ਬਾਬਾ ਨਹੀਂ ਹੈਗਾ।
ਜਿਨ੍ਹਾਂ ਦੇ ਘਰ
ਮੈਂ ਉਦੋਂ ਦੀ ਗੁਰਦੁਆਰੇ ਜਾਂਦੀ, ਝਾੜੂ ਦੀ ਸੇਵਾ ਕਰਦਾ ਹੁੰਦੀ। ਆਹ ਕੰਜਕਾਂ ਆ ਗਈਆਂ ਨਰਾਤੇ ਹੈ ਨਹੀਂ, ਮੈਂ ਘਰ ਦੀ ਵੀ ਸੇਵਾ ਕਰਦੀ ਪਈ ਸੀ। ਮੈਂ ਬੈਠੀ ਬੈਠੀ ਨਾਲੀ ਸਾਫ਼ ਕੀਤੀ, ਉਹ ਕੂੜਾ ਇਕੱਠਾ ਕੀਤਾ, ਸਾਰੀਆਂ ਨਾਲੀਆਂ ਸਾਫ਼ ਕੀਤੀਆਂ, ਫਿਰ ਸੜਕਾਂ ਸਾਫ਼ ਕੀਤੀਆਂ ਕੱਲੀ ਨੇ, ਕਿਸੇ ਨੇ ਹੱਥ ਨਹੀਂ ਲਾਇਆ।
ਆ
ਫਿਰ ਮੈਂ ਗੁਰਦੁਆਰੇ ਦੀ ਰੋਜ਼ ਸਫਾਈ ਕਰਦੀ ਰਹੀ। ਅੱਜ ਮੈਂ ਹਾਰ ਕੇ ਮੈਂ ਕਿਹਾ ਚੱਲ ਅੰਦਰ ਦੀ ਵੀ ਗੱਦਿਆਂ ਦੇ ਛਾੜ ਹੌਲੀ ਹੌਲੀ ਧੋ ਦਿੰਨੀ ਆ। ਪਹਿਲਾਂ ਝਾੜ ਕੇ ਗੱਦੇ ਖੜੇ ਕੀਤੇ ਤੇ ਬੁੜੀਆਂ ਆ ਗਈਆਂ ਇਕੱਠੀਆਂ ਹੋ ਕੇ। ਉੱਥੇ ਬੁੜੀਆਂ ਆ ਗਈਆਂ ਤੇ ਮੈਨੂੰ ਕਹਿੰਦੀਆਂ ਬਾਬੇ ਨੂੰ ਫੋਨ ਕੀਤਾ ਵਾ, ਬਾਬਾ ਆਉਂਦਾ ਪਿਆ। ਮੈਂ ਕਿਹਾ ਕਿ ਮੈਂ ਤੇ ਕਿਹਾ ਕਿ ਵੀ ਉਹ ਬਾਬਾ ਇੱਥੇ ਹੀ ਰਹਿੰਦਾ ਵਾ ਉਹ ਦੋਨੋਂ ਜੀ, ਤੇ ਬਾਬਾ ਕਿਹੜਾ ਮੈਂ ਆਉਂਦਾ ਪਿਆ? ਕਹਿੰਦੇ ਪਾਟੜਾ ਆਉਂਦਾ ਪਿਆ ਵਾ। ਤੇ ਮੈਂ ਕਿਹਾ ਵੀ ਮੇਰੇ ਹੁੰਦੇ ਨਾ ਉਹਨੂੰ ਸੱਦਿਓ, ਜਿੰਨੀ ਸੇਵਾ ਮੈਂ ਕਰਨੀ ਸੀ ਮੈਂ ਕੂੜਾ ਚੱਕਤਾ, ਸਾਰੀ ਸੇਵਾ ਕਰਤੀ ਆ, ਗੱਦੇ ਇੰਨੇ ਰਹਿ ਗਏ ਆ, ਇਹ ਤੁਸੀਂ ਕਰੋ ਤੇ ਬਾਬਾ ਕਰੇ। ਬਸ ਮੈਂ ਜੋੜੇ ਹੱਥ, ਮੈਂ ਚੱਲੀ। ਮੈਨੂੰ ਏਦਾਂ ਫੜ ਫੜ ਕੇ ਕਰ ਸੇਵਾ, ਚੱਲ ਆ ਸੇਵਾ ਕਰਾਈ ਦੀ, ਐਦਾਂ ਸੇਵਾ ਕਰਾਈ ਦੀ। ਸੇਵਾ ਹੁੰਦੀ ਆ ਦਿਲ ਦੀ। ਰੱਬ ਕਹਿੰਦਾ ਜੇ ਤੁਹਾਡਾ ਮਨ ਮੰਨਦਾ ਨਾ, ਦਿਲ ਮੰਨਦਾ, ਫੇਰ ਸੇਵਾ ਉਹ ਤੁਹਾਡੀ ਸੇਵਾ ਗੁਰੂ ਘਰ। ਰੱਬ ਕਹਿੰਦਾ ਘਰੇ ਭਾਂਡੇ ਮਾਂਜਣ ਵਾਲੇ ਪਏ ਨਾ, ਤੁਸੀਂ ਗੁਰਦੁਆਰੇ ਭਾਂਡੇ ਮਾਂਜ ਜਾਂਦੇ ਜੇ, ਰੱਬ ਪ੍ਰਵਾਨ ਨਹੀਂ ਕਰਦਾ। ਹਾਂ, ਰੱਬ ਕਹਿੰਦਾ ਉਹ ਸੇਵਾ ਨਹੀਂ, ਪਹਿਲਾਂ ਘਰ ਸਫਾਈ ਕਰੋ।
ਜਿਹੜਾ ਤੁਸੀਂ ਸਮਾਨ ਅੱਜ ਬਾਹਰ ਰੱਖੇ ਚੱਕ ਕੇ ਮਾਰਿਆ ਬਾਹਰ,
ਉਹਨਾਂ ਦੇ ਕਹਿਣ ਦੇ ਮੁਤਾਬਕ,
ਉਹ ਆਂਦੇ ਜਿਹੜਾ ਅੱਜ ਸਮਾਨ ਜਿਹੜਾ ਚੱਕ ਕੇ
ਉਹ ਕਿਹਨਾਂ ਦੇ ਕਹਿਣ ਕਿਹਦੇ ਗਏ ਤੇ?
ਕੁਛ ਨਹੀਂ, ਗਮਲੇ ਟੁੱਟੇ ਪਏ ਕੋਠੇ ਤੇ, ਗਮਲੇ ਪਏ।
ਬਾਹਰ ਮਾਰ।
ਮੈਂ ਇਹਨੂੰ ਕਿਹਾ ਆਪਾਂ ਕੋਠੇ ਗਮਲੇ ਗੁਰਦੁਆਰੇ ਰੱਖ ਦਿੰਨੇ ਨਵੇਂ, ਉਹ ਖਰਾਬ ਹੋ ਗਏ ਗਮਲੇ, ਖਰਾਬ ਪਏ ਉੱਥੇ ਹੀ ਪਏ ਆ, ਉਹਦੇ ਚ ਪੰਚਾਇਤ ਘਰ ਸੁੱਟਿਆ ਜਿਹੜਾ ਕੂੜਾ ਕਰਕਟ ਜਿਹਾ।
ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਜਿਹੜੇ ਗਮਲੇ ਆ ਵੀ ਤੁਸੀਂ ਤੋੜੇ ਆ, ਬਾਹਰ ਸੁੱਟੇ
ਕਿਹਦੇ?
ਉਹ ਨਹੀਂ, ਮੈਂ ਨਾ ਨਹੀਂ
ਆ।
ਹਾਂਜੀ,
ਆ ਉਹ ਅਸੀਂ ਕਿ ਚੱਲ ਨਵੇਂ ਰੱਖ ਦਾਂਗੇ, ਜਿਹੜੇ ਦੋ ਤਿੰਨ ਟੁੱਟੇ ਵੇਖ ਲਓ ਜਾ ਕੇ ਉੱਥੇ ਪਏ ਹੀ ਆ। ਮੈਂ ਕਿਹਾ ਉਹਨਾਂ ਨੂੰ ਕੀ ਕਰਨਾ ਸੀ ਆ, ਉਹ ਗੱਦੇ ਵੀ ਖਰਾਬ ਵਿੱਚ ਇਹਨਾਂ ਨੇ ਨਾ ਇੰਨੀ ਇੰਨੇ ਟਾਕੀਆਂ ਦੁਨੀਆਂ ਆਈਆਂ, ਇਨਫੈਕਸ਼ਨ ਫੈਲਦੀ ਜਦੋਂ ਜਾਈਦਾ, ਕੀੜੀਆਂ ਚੱਲਣ ਲੱਗ ਜਾਂਦੀ।
ਤੋੜੇ ਨਹੀਂ ਉਹਨਾਂ ਨੇ।
ਮੈਂ ਤਾਂ ਉੱਥੇ ਸਿੱਕਰੀ ਪਿੰਡ ਜਾ ਕੇ ਬਾਬੇ ਦੇ ਗੱਦੇ ਕੱਢ ਕੇ ਸੁੱਟ ਆਈ ਸੀਗੀ ਕਿ ਵੀ ਸਫਾਈ ਕਰੋ।
ਜਿਹੜਾ ਗੁਰਦੁਆਰੇ ਦੇ ਵਿੱਚ ਆਇਆ
ਮਾਮਲਾ ਸਵੇਰੇ ਇੱਕ ਅਫਵਾਹ ਉਡਾਈ ਸੀਗੀ ਕਿ ਗੁਰਦੁਆਰਾ ਸਾਹਿਬ ਦੀ ਬੇਅਦਬੀ ਹੋਈ ਆ, ਲੇਕਿਨ ਅਸਲ ਦੇ ਵਿੱਚ ਜਿਹੜੇ ਆ ਕੇ ਚੈੱਕ ਕੀਤਾ, ਪਹਿਲਾਂ ਤਾਂ ਸਾਰੇ ਹੀ ਕਹਿਣ ਵੀ ਇਦਾਂ ਉਹ ਸਮਾਨ ਸੁੱਟਿਆ, ਉਹ ਕੀਤਾ।
ਹਾਂਜੀ।
ਇੱਕ ਇਕੱਲੀ ਔਰਤ ਆਈ, ਉਹਨੇ ਆ ਕੇ ਕੋਈ ਸਫਾਈ ਕੀਤੀ, ਉਸ ਤੋਂ ਬਾਅਦ ਇਕੱਲੀ ਹੋ ਸਕਦਾ ਉਹ ਥੱਕ ਗਏ ਹੋਏ, ਅੱਧਾ ਸਮਾਨ ਉਹਨੇ ਟਿਕਾਇਆ, ਅੱਧਾ ਛੱਡ ਦਿੱਤਾ ਵਿੱਚ, ਆਪ ਉਹ ਚਲੇ ਗਈ। ਬਸ ਇੰਨੀ ਸਾਰੀ ਗੱਲ ਸੀ।
ਅਤੇ ਜਿਹੜੀ ਔਰਤ ਦਾ ਨਾਂ ਕੀ ਹੈ ਜੀ?
ਉਹਦਾ ਔਰਤ ਦਾ ਨਾਮ ਮੈਨੂੰ ਨਹੀਂ ਪਤਾ ਜੀ, ਇੱਥੇ ਹੀ ਰਹਿੰਦੀ ਹੈ ਸਾਡੇ ਪਿੰਡ 'ਚ, ਇੱਕ NRI ਦੇ ਘਰ ਦੇ ਵਿੱਚ।
ਕਿੱਥੇ ਰਹਿੰਦੀ ਹੈ ਜੀ?
ਜਿਹੜੀ ਇਹ ਕਹਿੰਦੇ ਵੀ ਉੱਥੇ ਸਮਾਨ ਚੱਕ ਕੇ ਉਹਨੇ ਬਾਹਰ ਸੁੱਟੇ ਗਿਆ, ਸਵੇਰੇ ਅਨਾਉਂਸਮੈਂਟ ਕੀਤੀ ਗਈ ਆ ਵੀ ਇੱਥੋਂ ਸਮਾਨ ਚੱਕ ਕੇ ਬਾਹਰ ਸੁੱਟਿਆ ਗਿਆ, ਉਹ ਅਨਾਉਂਸਮੈਂਟ ਕਿਹਦੇ ਵੱਲੋਂ ਕੀਤੀ ਗਈ?
ਅਨਾਉਂਸਮੈਂਟ ਜਲਦੀ, ਹਾਂਜੀ, ਸਿਰਫ ਉਹ ਬੰਦਿਆਂ ਨੇ ਇੱਥੇ ਕਿਹਾ ਵੀ ਸਰਪੰਚ ਸਾਹਿਬ ਨੂੰ ਕਹੋ, ਤਾਂ ਮੈਂ ਗਿਆਨੀ ਨੂੰ ਕਹਿ ਦਿੱਤਾ ਵੀ ਚੱਲ ਗਿਆਨੀ ਜੀ ਅਨਾਉਂਸਮੈਂਟ ਕਰ ਦਿਓ, ਸਾਰੇ ਬੰਦੇ ਜਿਹੜੇ ਪਿੰਡ ਦੇ ਇਕੱਠੇ ਹੋ ਜਾਣਗੇ।
ਉਦੋਂ
ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਸਰ?
ਹਾਂਜੀ, ਪੁਲਿਸ ਵਾਲਿਆਂ ਨੂੰ ਬੁਲਾਇਆ ਸੀਗਾ, ਲੇਕਿਨ ਉਹ ਆ ਕੇ ਸਾਰਾ ਚੈੱਕ ਕੀਤਾ, ਉਹ ਕਹਿੰਦੇ ਉਹ ਇਹ ਕੋਈ ਬੇਅਦਬੀ ਨਹੀਂ ਆ।
ਜਦੋਂ ਅਨਾਉਂਸਮੈਂਟ ਸਰ ਕਰਵਾਈ ਗਈ ਆ, ਅਨਾਉਂਸਮੈਂਟ ਕਰਾਉਣ ਦੇ ਮੁਤਾਬਿਕ ਉਸ ਟਾਈਮ ਉੱਤੇ ਪਾਠੀ ਸਾਹਿਬ ਇੱਥੇ ਸੀਗੇ?
ਹਾਂਜੀ ਹਾਂਜੀ, ਇੱਥੇ ਹੀ ਸੀਗੇ।
ਪਰ ਇਹ ਕਹਿਣ ਦੇ ਮੁਤਾਬਿਕ ਪਿਛਲੇ ਜਦੋਂ ਹੁਣ ਗੱਲ ਕੀਤੀ, ਉਹ ਕਹਿ ਰਹੇ ਸੀਗੇ ਵੀ ਪਾਠੀ ਸਾਹਿਬ ਇੱਥੇ ਹੈ ਨਹੀਂ ਜੀ, ਪਾਠੀ ਸਾਹਿਬ ਤਾਂ ਸਵੇਰੇ ਪਾਠ ਕਰਕੇ ਚਲੇ ਗਏ।
ਜਿਹੜੇ ਸੇਵਾ ਕਰਦੀ ਸੀ ਉਸ ਲਈ ਮੈਨੂੰ ਪਤਾ ਨਹੀਂ, ਮੈਂ ਕਿਹੜਾ ਇੱਥੇ ਗੁਰਦੁਆਰੇ।
ਸਰਪੰਚ ਸਾਹਿਬ, ਤੁਸੀਂ ਅੰਦਰ ਗਏ ਆ, ਕੈਮਰੇ ਚੈੱਕ ਕੀਤੇ ਆ, ਕੋਈ ਕੈਮਰਿਆਂ ਦੇ ਵਿੱਚ ਕੋਈ ਮੌਜੂਦਾ ਆਇਆ ਕੋਈ ਬੰਦਾ ਜਾਂ ਲੜਕੀ ਆਈ ਹੋਵੇ ਜਾਂ ਕੋਈ ਜਿਹਨੇ ਕੋਈ?
ਹਾਂਜੀ। ਨਹੀਂ ਜੀ, ਨਹੀਂ ਨਹੀਂ, ਕੋਈ ਨਹੀਂ, ਕੋਈ
ਹਾਂਜੀ।
ਪਰ ਸੁਣਨ ਦੇ ਮੁਤਾਬਿਕ ਇਹ ਹੈ ਕੈਮਰੇ ਦੀ ਰਿਕਾਰਡਿੰਗ ਹੈ ਨਹੀਂ ਅੰਦਰ ਜੀ,
ਨਹੀਂ। ਕੈਮਰੇ ਦੀ ਰਿਕਾਰਡਿੰਗ ਹੈ ਨਹੀਂ। ਬਿਜਲੀ ਗਈ ਸੀ, ਹੁਣ ਵੀ
ਕੈਮਰੇ ਖਰਾਬ ਆ ਸਰ?
ਕੈਮਰੇ ਖਰਾਬ ਹੋਏ ਆ।
ਸਰ ਕੈਮਰੇ ਖਰਾਬ ਆ?
ਬਿਜਲੀ ਗਈ ਹੁਆ, ਉਹ ਇਨਵਰਟਰ ਤੇ ਨਹੀਂ ਆ ਕੈਮਰੇ।
ਪਰ ਹਰ ਗੁਰੂ ਘਰ ਦੇ ਵਿੱਚ ਜਿਹੜੇ ਕੈਮਰੇ ਹੈਗੇ ਉਹ ਇਨਵਰਟਰ ਤੇ ਹੈ।
ਕੈਮਰੇ ਲੱਗੇ ਹੁੰਦੇ ਆ।
ਇੱਥੇ ਤਾਂ ਗੁਰੂ ਘਰ ਦੇ ਵਿੱਚ ਕਲੈਕਸ਼ਨ ਕਰਕੇ ਕੈਮਰੇ ਵੀ ਲਵਾਏ, ਹੁਣ ਹੌਲੀ ਹੌਲੀ ਜਿਹੜਾ
ਨਹੀਂ, ਜੇ ਕੈਮਰੇ ਲੱਗੇ ਆ, ਉਹ ਸਭ ਤੋਂ ਪਹਿਲ ਦੇ ਆਧਾਰ ਤੇ ਇਨਵਰਟਰ ਤੇ ਕੀਤੇ ਜਾਂਦੇ। ਕੀ ਗੱਲ ਇਹ ਇਨਵਰਟਰ ਤੇ ਨਹੀਂ ਕਰਾਏ ਗਏ?
ਨਹੀਂ, ਇਨਵਰਟਰ ਖਰਾਬ ਹੋਇਆ ਮੇਰਾ ਖਿਆਲ, ਪਹਿਲਾਂ ਸੀਗਾ ਇਨਵਰਟਰ ਖਰਾਬ ਹੋਇਆ, ਹੁਣ ਆਈ ਆ, ਪਹਿਲਾਂ ਨਹੀਂ ਸੀਗੀ।
ਪਰ ਹੁਣ ਤਾਂ ਲਾਈਟ ਗਈ, ਲਾਈਟ ਤਾਂ ਹੁਣ ਵੀ ਅੰਦਰ ਚੱਲ ਰਹੀ ਹੈ। ਅਨਾਉਂਸਮੈਂਟ ਵੇਲੇ ਉਸ ਟਾਈਮ ਉੱਤੇ ਜਦੋਂ ਇਨਵਰਟਰ ਦੇ ਕੈਮਰੇ 'ਚ ਵੀਡੀਓ ਨਹੀਂ ਬਣੀ, ਉਸ ਟਾਈਮ ਉੱਤੇ ਮਾਈਕ ਚੱਲਦਾ ਸੀ ਜਦੋਂ ਅਨਾਉਂਸਮੈਂਟ ਕੀਤੀ ਗਈ ਹੈ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਬਾਅਦ ਦੇ ਵਿੱਚ ਚੱਲੀ ਹੈ ਨਾ, ਉਹ ਤਾਂ ਪਹਿਲਾਂ ਆਪਣਾ ਕੰਮ ਕਰਕੇ ਚੱਲ ਗਈ ਆ। ਸੇਵਾ ਦਾ ਕੰਮ ਤਾਂ ਪਹਿਲਾਂ ਹੋਇਆ ਸਵੇਰੇ ਹੀ, ਸਾਨੂੰ ਤਾਂ ਬਾਅਦ 'ਚ ਪਤਾ ਲੱਗਾ ਵੀ ਸਮਾਨ ਬਾਹਰ।
ਯਾਨੀ ਤੁਹਾਡੇ ਕਹਿਣ ਦੇ ਮੁਤਾਬਕ ਇਨਵਰਟਰ ਉਹਦੇ ਵਿੱਚ ਵੀਡੀਓ ਨਹੀਂ ਬਣੀ ਹੈਗੀ, ਪਰ ਮਾਈਕ ਚੱਲਦਾ ਸੀ।
ਮਾਈਕ ਜਿਹੜਾ ਬਿਜਲੀ ਉਸ ਵੇਲੇ ਪਹਿਲਾਂ ਹੈ ਨਹੀਂ ਸੀ, ਫੇਰ ਬਿਜਲੀ ਆਈ, ਹੁਣ ਫੇਰ ਬਿਜਲੀ ਫੇਰ ਆਈ ਸੀਗੀ, ਹੁਣ ਫੇਰ ਗਈ ਹੋਆ।
ਤੇ ਜਿਹੜੇ ਗਮਲੇ ਤੋੜ ਕੇ ਸੁੱਟੇ ਗਏ, ਉਹ ਕਿਹਦੇ ਵੱਲੋਂ ਤੋੜ ਕੇ ਸੁੱਟੇ ਗਏ ਜੀ? ਜਿਹੜੇ ਗਮਲੇ ਤੋੜੇ ਆ, ਉਹ ਕਿਹਦੇ ਵੱਲੋਂ ਤੋੜੇ?
ਜਿਹੜੇ ਗਮਲੇ ਤੋੜੇ ਆ, ਉਹ ਕਿਹੜੇ ਵੱਲੋਂ ਸੁੱਟੇ ਆ?
ਗਮਲੇ ਉਹ ਕੰਧ ਤੇ ਰੱਖਦੀ ਸੀਗੀ, ਕਿਤੇ ਹੱਥ ਨਹੀਂ ਪਹੁੰਚਿਆ ਹੋਣਾ, ਪਲਾਸਟਿਕ ਦੇ ਆ ਜਾਂ ਉਹ ਪਲਾਸਟਿਕ ਸੜੀ ਹੋ ਸਕਦਾ, ਉਹ ਡਿੱਗੇ।
ਹਾਂਜੀ।
ਬਾਕੀ ਗਮਲੇ ਉਹ ਪਏ ਆ ਸਾਹਮਣੇ।
ਸਰਪੰਚ ਸਾਹਿਬ, ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ।
ਵਿੱਚ
ਮਾਮਲਾ ਲੇਡੀ ਸਫਾਈ ਕਰਦੀ ਹੈ, ਰੋਜ਼ਾਨਾ ਸਫਾਈ ਕਰਦੀ ਆ, ਤੇ ਉਹਨੇ ਆਪਣੀਆਂ ਚਾਦਰਾਂ ਦੇਖੀਆਂ ਸਾਹਮਣੇ ਪਈਆਂ ਮੈਲੀਆਂ, ਉਹਨੇ ਸੋਚਿਆ ਮੈਂ ਸਾਫ਼ ਕੇ ਬਾਹਰ ਰੱਖ ਦੇਵਾਂ। ਤੇ ਕੋਈ ਬੇਅਦਬੀ ਗੱਲ ਕੋਈ ਨਹੀਂ ਜੀ। ਸਰਪੰਚ ਸਾਹਿਬ ਨੇ ਪੰਚਾਇਤ ਨੇ ਲਿਖਤਾ ਕਿ ਸਾਡੇ ਕੋਈ ਬੇਅਦਬੀ ਨਹੀਂ ਹੋਈ।
ਤੇ ਸਰ, ਇੱਕ ਅਨਾਉਂਸਮੈਂਟ ਵੀ ਕੀਤੀ ਗਈ ਹੈ ਸਰਪੰਚ ਸਾਹਿਬ ਵੱਲੋਂ
ਉਹ ਹਰ ਕੋਈ ਬੰਦਾ ਡਰਦਾ ਕਿ ਹਰ ਕੋਈ ਬੰਦਾ ਕਿ ਮੇਰੇ ਤੇ ਗੱਲ ਨਾ ਆ ਜਾਵੇ। ਹੁਣ ਸਾਰੇ ਆ ਕੇ ਵੈਰੀਫਾਈ ਕਰ ਲਿਆ,
ਤੇ ਲੋਕ ਵਗੈਰਾ ਇਕੱਠੇ ਹੋ ਗਏ ਆ ਤੇ ਬਾਅਦ ਦੇ ਵਿੱਚ ਕਹਿੰਦੇ ਕਿ ਲੋ ਜੀ, ਮਤਲਬ ਕਿ ਇਹ।
ਲੋਕ ਇਕੱਠੇ ਹੋ ਜਾਣ। ਹਰ ਕੋਈ ਸੋਚਦਾ ਕਿ ਮੈਂ ਇਕੱਲਾ ਨਾ ਗੱਲ ਕਰਾਂ, ਪਿੰਡ ਬਹੁਤ ਬੰਦਾ ਹੋਵੇ। ਫੇਰ ਇੱਕ ਸਰਪੰਚ ਸਾਹਿਬ ਪਿੰਡ ਇਕੱਠਾ ਕਰਕੇ ਬੁਲਾ ਲਿਆ
ਹਾਂਜੀ। ਤੇ ਹੁਣ ਤੁਸੀਂ ਮੌਕੇ 'ਤੇ ਆਏ ਆ ਕੀ?
ਤੇ ਸਾਹਮਣੇ ਮੌਕੇ ਤੇ ਖਲੋਤਾ ਇਸ ਵੇਲੇ, ਮੌਕੇ ਤੇ ਖਲੋਤਾ ਦੇ ਸਾਹਮਣੇ ਆ ਗੁਰਦੁਆਰੇ ਬੋਰਡ ਦੇ ਵਿੱਚ।
ਹਾਂਜੀ।
ਐਸਓ ਸਾਹਿਬ, ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਇੱਕ ਅਨਾਉਂਸਮੈਂਟ ਕੀਤੀ ਗਈ ਆ ਪਾਠੀ ਸਾਹਿਬ ਵੱਲੋਂ ਅੰਦਰੋਂ, ਉਹ ਕਹਿੰਦੇ ਵੀ ਸਰਪੰਚ ਸਾਹਿਬ ਦੇ ਕਹਿਣ ਤੇ ਅਨਾਉਂਸਮੈਂਟ ਕੀਤੀ ਗਈ ਤੇ ਤਾਂ ਇਹ ਪਿੰਡ ਵਾਲੇ ਇਕੱਠੇ ਹੋ ਕੇ ਇੱਥੇ ਆਏ ਆ।
ਉਹ ਕਹਿੰਦੇ ਸਰਨਜੀਤ ਨੇ ਕਰਾਈ ਆ, ਸਰਨਜੀਤ ਨੇ ਕਰਾਈ ਆ।
ਕਿਹਨੇ? ਪਰ ਥੋੜ੍ਹੀ ਦੇਰ ਪਹਿਲਾਂ ਤਾਂ ਪਾਠੀ ਸਾਹਿਬ ਨੇ ਕਿਹਾ, ਥੋੜ੍ਹੀ ਦੇਰ ਪਹਿਲਾਂ ਤਾਂ ਪਾਠੀ ਸਾਹਿਬ ਨੇ ਇਹ ਗੱਲ ਹੁਣੀ ਥੋੜ੍ਹੀ ਦੇਰ ਪਹਿਲਾਂ ਬੋਲਿਆ ਸੀ, ਤੁਹਾਡੇ ਸਾਹਮਣੇ ਹੀ ਬੋਲਿਆ, ਮੈਂ ਕੋਲ ਹੀ ਖੜਾ ਸੀਗਾ।
ਮੇਰੇ ਸਾਹਮਣੇ ਗੱਲ ਵੀ ਹੈ ਤੇ ਤੂੰ ਲੱਗ ਗਈ ਸੀ ਮੇਰੇ ਨਹੀਂ, ਮੇਰੇ ਨਹੀਂ ਹੋਈ, ਮੇਰੇ ਸਾਹਮਣੇ ਗੱਲ ਹੋਈ।
ਇਹਨਾਂ ਨੇ ਪਾਠੀ ਸਾਹਿਬ ਨੇ ਹੁਣ ਵੀ ਕਹਿ ਰਹੇ ਆ ਕਿ ਸਰਪੰਚ ਸਾਹਿਬ ਦੇ ਕਹਿਣ ਤੇ ਹੋਈ ਆ।
ਮੈਂ ਉਹ ਉਹਨਾਂ ਦਾ ਵੱਖਰਾ ਮੈਟਰ ਆ। ਮੇਰਾ ਮਤਲਬ ਮੈਂ ਦੇਖਣਾ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਦੀ ਨਹੀਂ ਹੋਈ ਦਾ ਉਹ ਕੀ ਮਸਲਾ, ਉਹ ਮੈਂ ਲੈ ਲਿਆ ਜੀ। ਉਹ ਬੋਲੋ, ਸ਼ੁਰੂ ਕਰ, ਮੈਂ ਦੱਸਣਾ।